ਅਸਲਾਮ ਅਲੈਕੁਮ ਵਰਹਿਮਤੁল্ਲਾਹਿ ਵਬਰਕਾਤੁ। ਹਾਂਜੀ ਦੋਸਤੋ, ਆਦਾਬ। ਮੈਂ ਮੁਹੰਮਦ ਜਮੀਲ, ਅਦਾਰਾ ਅਬੂ ਜ਼ੈਦ ਤੋਂ। ਦੋਸਤੋ, ਅੱਜ ਅਸੀਂ ਇੱਕ ਗੱਲ ਕਰਨੀ ਹੈ ਆਮ ਆਦਮੀ ਪਾਰਟੀ ਦੇ ਭਮੱਕੜਾਂ ਦੀ। ਬੜਾ ਮਸ਼ਹੂਰ ਹੋਇਆ ਪਿੱਛੇ ਜਿਹੇ ਇਹ ਜਿਹੜਾ ਅਖਾਣ ਹੈ ਕਿ ਭਮੱਕੜ, ਭਗਵੰਤ ਮਾਨ ਨੇ ਵੀ ਬੜਾ ਸਟੇਜਾਂ ਤੇ ਪ- ਮਤਲਬ ਇਹ ਕੀਤਾ ਹੈ, ਬਿਆਨ ਕੀਤਾ ਹੈ ਇਸ ਸ਼ਬਦ ਦਾ। ਤਾਂ ਹੁਣ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਵੀਡੀਓ ਦਿਖਾਉਣਾ ਜੋ ਸਾਡੇ ਹਲਕੇ ਦੇ ਵਿਧਾਇਕ ਡਾਕਟਰ ਮੁਹੰਮਦ ਜਮੀਲੁਰ ਰਹਿਮਾਨ ਸਾਹਿਬ ਦੀ ਹੈ। ਤਾਂ ਉਹ ਇੱਕ ਭਮੱਕੜ ਦਾ ਜ਼ਿਕਰ ਕਰਦੇ ਨੇ ਕਿ ਉਹ ਸਾਡੇ ਨਾਲ ਮਤਲਬ ਮਾੜੇ ਟਾਈਮਾਂ ਦੇ ਵਿੱਚ ਜਦੋਂ ਪਾਰਟੀ ਸੰਘਰਸ਼ ਕਰ ਰਹੀ ਸੀ, ਧਰਨੇ ਪ੍ਰਦਰਸ਼ਨ ਕਰ ਰਹੀ ਸੀ, ਉਸ ਟਾਈਮ ਸਾਡੇ ਨਾਲ ਰਹੇ। ਤਾਂ ਉਹ ਮੁਹੰਮਦ ਸ਼ਰੀਫ ਕਾਕੜਾ ਜੀ ਨੇ ਤੋਂ ਬਹੁਤ ਵਧੀਆ ਬੰਦੇ, ਨੇਕ ਇਨਸਾਨ ਨੇ, ਗਰੀਬ ਪਰਿਵਾਰ ਚੋਂ ਨੇ। ਉਹਨਾਂ ਨੇ ਪਾਰਟੀ ਦੇ ਵਿੱਚ ਜਦੋਂ ਪਾਰਟੀ ਸ਼ੁਰੂ ਹੋਈ, ਇਹ ਪਾਰਟੀ ਦਾ ਓਰੀਜਨ ਹੋਇਆ, ਉਸ ਟਾਈਮ ਤੋਂ ਹੀ ਪਾਰਟੀ ਦੇ ਨਾਲ ਲੱਗੇ ਹੋਏ ਨੇ। ਉਹ ਦਿੱਲੀ ਜਾ ਕੇ ਪ੍ਰਚਾਰ ਕਰਦੇ ਰਹੇ, ਕੇਜਰੀਵਾਲ ਦੇ ਨਾਲ ਰਹੇ, ਸਾਰੇ ਬੜੇ ਜਿੰਨੇ ਸੀਨੀਅਰ ਆਗੂ ਨੇ ਪਾਰਟੀ ਦੇ, ਸਾਰਿਆਂ ਨਾਲ ਲਗਭਗ ਉਹਨਾਂ ਦਾ ਰਾਬਤਾ ਤੇ ਬਾਈ ਫੇਸ ਉਹਨੂੰ ਸਾਰੇ ਜਾਣਦੇ ਨੇ, ਮਿਲਦੇ ਰਹੇ ਮਿਲਦੇ ਰਹੇ ਨੇ ਉਹ ਜਾ ਕੇ ਕੇਜਰੀਵਾਲ ਨੂੰ, ਬਚਨ ਬੇਦਿਲ ਨੂੰ ਤੇ ਗੋਵਿੰਦਰ ਮਿੱਤਲ ਜੀ, ਆਪਣੇ ਰਾਜਵੰਤ ਸਿੰਘ ਘੁੱਲੀ ਜੀ ਜੋ ਚੇਅਰਮੈਨ ਨੇ ਧੂਰੀ ਮਾਰਕੀਟ ਕਮੇਟੀ ਦੇ। ਤਾਂ ਹੁਣ ਜਮੀਲ ਸਾਹਿਬ ਉਹਨਾਂ ਦਾ ਇੱਕ ਜ਼ਿਕਰ ਵੀ ਕਰ ਰਹੇ ਨੇ, ਉਹ ਵੀਡੀਓ ਦੇਖੋ ਪਹਿਲਾਂ, ਫਿਰ ਆਪਾਂ ਇਹਨਾਂ ਬਾਰੇ ਗੱਲ ਕਰਦੇ ਹਾਂ। ਹਾਂਜੀ।
ਵਲੰਟੀਅਰਾਂ ਨੇ ਚੰਡੀਗੜ੍ਹ ਦੇ ਵਿੱਚ ਜਦੋਂ ਬੁਛਾੜਾਂ ਮਾਰੀਆਂ ਜਾਂਦੀਆਂ ਸੀ, ਲਾਠੀਆਂ ਲਾਠੀ ਚਾਰਜ ਹੁੰਦੇ ਸੀ, ਥਾਣੇ 'ਚ ਫੜ ਕੇ ਬੰਦ ਕਰ ਦਿੱਤੇ ਜਾਂਦੇ ਸੀ, ਤਾਂ ਇਹੋ ਜਿਹਾ ਸ਼ਰੀਫ ਸਾਹਿਬ ਵਰਗਿਆ ਮੇਰੇ ਕੋਲੇ ਖੜੇ ਨਾ, ਜਦੋਂ ਪੁਲਿਸ ਨੇ ਭਾਈ ਬੁਛਾੜਾਂ ਮਾਰੀਆਂ, ਉਹ ਕਹਿੰਦੇ ਅੱਜ ਤੱਕ ਦਾ ਰਿਕਾਰਡ ਹੈ ਕਿ ਪਹਿਲੀ ਜਿਹੜੀ ਟੈਂਕੀ ਹੁੰਦੀ ਹੈ ਪਾਣੀ ਦੀ, ਉਹਦੇ ਨਾਲ ਸਾਰੇ ਦੂਜੀਆਂ ਪਾਰਟੀਆਂ ਦੇ ਵਰਕਰ ਸਾਰੇ ਭੱਜ ਜਾਂਦੇ ਨੇ। ਇੱਥੇ ਕਹਿੰਦੇ ਪਹਿਲਾ ਮੌਕਾ ਜਦੋਂ ਦੇਖਿਆ ਕਿ ਪਹਿਲਾ।
ਹਾਂਜੀ, ਫਿਰ ਤੋਂ ਸਵਾਗਤ ਹੈ ਅਦਾਰਾ ਅਬੂ ਜ਼ੈਦ ਤੇ। ਤਾਂ ਹੁਣ ਅਸੀਂ ਦੇਖਿਆ ਕਿ ਅ, ਸਾਡੇ ਵਿਧਾਇਕ ਅ, ਜਮੀਲੁਰ ਰਹਿਮਾਨ ਸਾਹਿਬ ਜ਼ਿਕਰ ਕਰ ਰਹੇ ਨੇ ਕਿ ਮੁਹੰਮਦ ਸ਼ਰੀਫ ਜੋ ਉਹਨਾਂ ਦੇ ਸਾਥੀ ਨੇ, ਨਾਲ ਰਹੇ ਨੇ, ਪਰ ਅੱਜ ਇਹ ਹਾਲਾਤ ਨੇ ਉਹਨਾਂ ਦੇ ਵਿਚਾਰੇ ਦੇ, ਮਾਲੀ ਹਾਲਾਤ ਘਰੇ ਘਰ ਦੇ ਬਹੁਤ ਹੀ ਮਤਲਬ ਪਤਲੇ ਨੇ। ਮਜ਼ਦੂਰ ਪਰਿਵਾਰ ਦੇ ਵਿੱਚੋਂ ਹੈ ਇਹ, ਆਪਣੇ ਪਰਿਵਾਰ ਦਾ ਜੋ ਵੀ ਗੁਜ਼ਾਰਾ ਗੁਜ਼ਰ ਬਸਰ ਕਿਵੇਂ ਅ, ਕਰਦੇ ਨੇ ਇਹ ਆਪਣੀ ਮਜ਼ਦੂਰੀ ਕਰਕੇ। ਇਹਨਾਂ ਨੇ ਪਾਰਟੀ ਵਾਸਤੇ ਸਭ ਕੁਝ ਆਪਦਾ ਦਾਅ ਤੇ ਲਾਤਾ, ਕਿਉਂਕਿ ਪਾਰਟੀ ਦਾ ਡੇਲੀ ਰੋਜ਼ ਰੈਲੀਆਂ ਤੇ ਬੁਲਾ ਲਿਆ, ਕਦੇ ਕਦੇ ਭਰਤੀ ਮੁਹਿੰਮ ਚੱਲ ਰਹੀ ਹੈ, ਕਦੇ ਮੈਂਬਰਸ਼ਿਪ ਹੋ ਰਹੀ ਹੈ, ਕਦੇ ਕੁਝ ਹੋ ਰਿਹਾ, ਤਾਂ ਇਹ ਵੱਧ ਚੜ੍ਹ ਕੇ ਲੱਗੇ ਰਹੇ, ਆਪਦੇ ਪੱਲਿਓਂ ਖਰਚਾ ਕਰਦੇ ਰਹੇ, ਫੰਡ ਦਿੰਦੇ ਰਹੇ ਪਾਰਟੀ ਨੂੰ। ਹਰ ਪਾਸਿਓਂ ਇਹਨਾਂ ਨੇ ਮਤਲਬ ਜਿੰਨਾ ਹੋ ਸਕਿਆ ਕੀਤਾ। ਤੇ ਹੁਣ ਇਹਨਾਂ ਦੀ ਮਾਲੀ ਹਾਲਤ ਬਹੁਤ ਹੀ ਜ਼ਿਆਦਾ, ਯਾਨੀ ਕੁੱਲ ਮਿਲਾ ਕੇ ਪੰਜਾਬੀ 'ਚ ਕਹਿ ਲਈਏ ਤਾਂ ਇਹਦਾ ਜਿਹੜਾ ਘਰੇਲੂ ਜੀਵਨ ਹੈ ਉਹਦਾ ਥੱਲਾ ਨਿਕਲ ਚੁੱਕਿਆ ਹੈ। ਬਹੁਤ ਮਾੜੇ ਹਾਲਾਤਾਂ 'ਚ ਰਹਿ ਰਿਹਾ ਵਿਚਾਰਾ ਇਹ ਮੁਹੰਮਦ ਸ਼ਰੀਫ ਕਾਕੜਾ। ਆ ਤੁਹਾਨੂੰ ਉਹਦੀਆਂ ਮੈਂ ਤਸਵੀਰਾਂ ਵੀ ਦਿਖਾ ਰਿਹਾ ਨਾਲ ਨਾਲ ਲਾਈਵ ਤਸਵੀਰਾਂ ਕਿ ਕਿੱਥੇ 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 ਉਹਨਾਂ ਦਾ ਰਾਬਤਾ ਹੈ, ਕਿਹੜੇ ਪ੍ਰੋਗਰਾਮਾਂ 'ਚ, ਸਾਰੇ ਜਿੰਨੇ ਇਵੈਂਟ ਹੋਏ ਨੇ ਆਮ ਆਦਮੀ ਪਾਰਟੀ ਦੇ, ਉਹਨਾਂ 'ਚੋਂ ਜਾਂਦੇ ਰਹੇ ਨੇ, ਨਾਲ ਖੜੇ ਨੇ ਹਿੱਕ ਡਾਹ ਕੇ ਪਾਰਟੀ ਦੇ, ਕਿਉਂਕਿ ਪਾਰਟੀ ਨੂੰ ਇਹ ਇਹੋ ਜਿਹੇ ਹਾਲਾਤ ਥੇ ਪਹਿਲਾਂ ਜਦੋਂ ਪਹਿਲੀ ਵਾਰ ਭਗਵੰਤ ਮਾਨ ਐਮਪੀ ਬਣੇ ਨੇ, ਤਾਂ ਉਸ ਟਾਈਮ ਉਰੇ ਕੋਈ ਸਟੇਜ ਵੀ ਨਹੀਂ ਲਾਉਣ ਦਿੰਦਾ ਸੀ ਆਮ ਆਦਮੀ ਪਾਰਟੀ ਦੀ। ਇਹਨਾਂ ਨੇ ਲੜ ਕੇ ਕਿਸ ਤਰ੍ਹਾਂ ਕਿਸ ਤਰ੍ਹਾਂ ਕਰਕੇ ਮਤਲਬ ਪਾਰਟੀ ਦੇ ਨਾਲ ਖੜੇ ਇਹ ਉਸ ਟਾਈਮ ਤੋਂ ਪ੍ਰਚਾਰ ਕਰਦੇ ਆ ਰਹੇ ਨੇ ਪਾਰਟੀ ਨੂੰ, ਮਤਲਬ ਇੱਕ ਬਦਲਾਅ ਦੀ ਉਹਨਾਂ ਦੀ ਉਹ ਸੀ ਕਿ ਭਗਤ ਸਿੰਘ ਦੀ ਸੋਚ ਹੈ ਜੋ ਉਹਨੂੰ ਅਸੀਂ ਇੰਪਲੀਮੈਂਟ ਕਰੂਗੀ ਪਾਰਟੀ ਇਹ। ਹੁਣ ਪਾਰਟੀ ਦਾ ਜੋ ਹੈ ਸਟੇਟ ਪੱਧਰ ਤੇ ਤੇ ਨੈਸ਼ਨਲ ਪੱਧਰ ਤੇ ਉਹ ਦੁਨੀਆ ਦੇਖ ਰਹੀ ਹੈ, ਪਰ ਸਾਡਾ ਜੋ ਮਲੇਰਕੋਟਲੇ ਦਾ ਹਾਲ ਹੈ, ਮਲੇਰਕੋਟਲੇ ਦੇ ਵਿਧਾਇਕ ਨੇ, ਸਾਡੇ ਜਿੰਨੇ ਵੀ ਪਾਰਟੀ ਵਲੰਟੀਅਰ ਨੇ, ਇਹ ਇਕੱਲੇ ਸ਼ਰੀਫ ਦੀ ਗੱਲ ਹੈ ਤਾਂ ਮੈਂ ਚਲੋ ਇੱਕ ਖਾਸ ਉਹਦੇ ਤੇ ਵੀਡੀਓ ਬਣਾ ਰਿਹਾ, ਪਰ ਇੱਥੇ ਜਿੰਨੇ ਵੀ ਮਤਲਬ ਸਾਡੇ ਵਲੰਟੀਅਰ ਨੇ ਸਾਡੇ ਏਰੀਆ ਦੇ ਮਲੇਰਕੋਟਲੇ ਦੇ ਪੁਰਾਣੇ ਸਾਥੀ ਨੇ ਜਿਹੜੇ ਪਾਰਟੀ ਦੇ, ਜਿਹਨੇ ਪਾਰਟੀ ਨੂੰ ਮਤਲਬ ਉਹ ਕੀਤਾ, ਮਜ਼ਬੂਤ ਕੀਤਾ, ਸ਼ੁਰੂ ਤੋਂ ਪਾਰਟੀ ਦੇ ਨਾਲ ਖੜੇ ਹੋ, ਉਹਨਾਂ ਨੂੰ ਕਿਸੇ ਨੇ ਪਾਰਟੀ ਦੇ ਵਿੱਚ ਬਣਦਾ ਮਤਲਬ ਕੋਈ ਮਾਨ ਸਨਮਾਨ ਨਹੀਂ ਮਿਲਿਆ ਹੈਗਾ। ਉਹਨੂੰ ਆਪਣੇ ਕੰਮ ਕਰਵਾਉਣ ਲਈ ਵੀ ਅਕਾਲੀਆਂ ਕਾਂਗਰਸੀਆਂ ਤੇ ਨਿਰਭਰ ਕਰਨਾ ਪੈਂਦਾ ਹੈ। ਤਾਂ ਸਾਡੀ ਪਾਰਟੀ ਜੋ ਹਾਈ ਕਮਾਨ ਹੈ ਉਹਨੂੰ ਪੁਰਜੋਰ ਅਪੀਲ ਹੈ ਕਿ ਇਸ ਵੀਡੀਓ ਨੂੰ ਮਤਲਬ ਦੇਖ ਕੇ ਇਹਤੇ ਵਿਚਾਰ ਕੀਤਾ ਜਾਵੇ। ਜੋ ਪਾਰਟੀ ਵਲੰਟੀਅਰ ਨੇ, ਇਕੱਲੇ ਸ਼ਰੀਫ ਦਾ ਮਾਮਲਾ ਮੈਂ ਇੱਕ ਜ਼ਿਕਰ ਕੀਤਾ ਹੈ, ਇਸ ਤੋਂ ਇਲਾਵਾ ਸਾਡੇ ਐਡਵੋਕੇਟ ਮਾਰੂਫ ਸਿੰਘ ਜੀ ਨੇ, ਬਹੁਤ ਵਧੀਆ ਵਰਕਰ ਨੇ, ਉਹ ਅੰਨਾ ਹਜ਼ਾਰੇ ਅੰਦੋਲਨ ਤੋਂ ਜੁੜੇ ਹੋਏ ਨੇ ਪਾਰਟੀ ਨਾਲ, ਪਰ ਹੁਣ ਜਦੋਂ ਦੀ ਸਰਕਾਰ ਬਣੀ ਹੈ ਘਰ ਬੈਠੇ ਨੇ, ਕਿਸੇ ਨੇ ਪੁੱਛਿਆ ਨਹੀਂ ਉਹਨਾਂ ਨੂੰ, ਕੋਈ ਉਹਨਾਂ ਦੀ ਸੁਣਵਾਈ ਨਹੀਂ। ਜੇ ਕੋਈ ਕੰਮ ਕਾਰ ਲੈ ਕੇ ਜਾਂਦੇ ਨੇ ਮਤਲਬ ਕੋਈ ਕੰਮ ਨਹੀਂ ਹੁੰਦਾ ਉਹਨਾਂ ਦਾ। ਤੇ ਇਸੇ ਤਰ੍ਹਾਂ ਹੋਰ ਵੀ ਅਨੇਕਾਂ ਵਰਕਰ ਨੇ ਜੋ ਮਤਲਬ ਬਿਲਕੁਲ ਪਾਰਟੀ ਤੋਂ ਖਫਾ ਹੋ ਕੇ ਬੈਠ ਗਏ। ਤਾਂ ਸਾਡੀ ਪਾਰਟੀ ਹਾਈਕਮਾਨ ਨੂੰ ਅਪੀਲ ਹੈ ਕਿ ਦੇਖੋ, ਜੇ ਤੁਸੀਂ ਇਹ ਨਾ ਸੁਧਾਰ ਕੀਤਾ, ਇਹਦਾ ਕੋਈ ਨਾ ਗੌਰ ਕੀਤੀ ਹੈ, ਜਿਹੜਾ ਸਾਲ ਡੇਢ ਸਾਲ ਰਹਿੰਦਾ ਹੈ, ਇਹਨੇ ਆਪਣੇ ਬਾਹਰ ਵਰਕਰਾਂ ਨੂੰ ਨਾ ਸੰਭਾਲਿਆ, ਤਾਂ ਜੋ ਦੇਖੋ ਪਿੰਡਾਂ 'ਚ ਤੁਹਾਡੀ ਕੰਬਲ ਕੁੱਟ ਹੋਣੀ ਹੈ ਉਹ ਤਾਂ ਹੋਣੀ ਹੋਈ ਹੈ, ਇਹਨੂੰ ਬਚਾਉਣ ਵਾਲੇ ਤੁਹਾਨੂੰ ਇਹ ਪਾਰਟੀ ਵਲੰਟੀਅਰ ਨੇ। ਤਾਂ ਤੁਹਾਡੇ ਬਹੁਤ ਜਿਹੜਾ ਫਿਊਚਰ ਹੈ, ਭਵਿੱਖ ਹੈ ਤੁਹਾਡਾ ਬਹੁਤ ਮਾੜਾ ਹੋਣਾ। ਧੰਨਵਾਦ ਜੀ।